ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੜੇਵਾਲਾ 6FA ਰੜੇਵਾਲਾ, ਤਹਿਸੀਲ ਕਰਨਪੁਰ, ਵਾਟਰ ਬਾਕਸ 'ਚ ਪਾਣੀ ਪਾਈ ਜਾਂਦੇ ਆ ਜੀ। ਨਵੀਂ ਅਪਡੇਟ ਹੁਣੇ ਹੁਣੇ ਪਾਈ ਜਾਂਦੇ ਆ। ਤੜਕੇ ਦੇ ਲੱਗੇ ਹੋਏ ਆ, 3 ਵਜੇ ਦੇ ਚਲਾਏ ਆ। ਤੇ ਇੱਕ ਤੁਹਾਨੂੰ ਜੀਵ ਦਿਖਾਉਣਾ ਜੀ। ਆਹ ਛੱਪੜ ਹੈ ਤੇ ਇਹਦੇ ਵਿੱਚ ਹੈ ਮੱਛੀਆਂ। ਤੋਂ ਉਧਰੋਂ ਛੱਪੜ ਚੋਂ ਨਿਕਲ ਕੇ ਇੱਧਰ ਪਾਣੀ ਆਈ ਜਾਂਦਾ ਥੋੜ੍ਹਾ ਥੋੜ੍ਹਾ। ਤਾਂ ਵੇਖੋ ਉਧਰੋਂ ਸਾਫ਼ ਪਾਣੀ, ਛੱਪੜ ਚੋਂ ਨਿਕਲ ਕੇ ਇੱਧਰ ਸਾਫ਼ ਪਾਣੀ ਨੂੰ ਆਉਂਦੇ ਜੀਵ ਜੀ। ਵੇਖੋ, ਇਹ ਕੁਛ ਸਿਖਾਉਂਦੇ ਆ ਆਪਾਂ ਨੂੰ ਜੀਵ, ਆਪਾਂ ਨੂੰ ਦੱਸ ਰਹੇ ਆ ਕਿ ਬੰਦਾ ਕਿਹੜੇ ਰੁੱਤ ਕਿਵੇਂ ਫਿਰਦਾ। ਆਹ ਤੁਹਾਨੂੰ ਨੇੜੇ ਹੋ ਕੇ ਦਿਖਾਉਂਦੇ ਆ ਜੀ। ਵੇਖੋ, ਸਾਫ਼ ਪਾਣੀ ਚ ਆਉਂਦੇ। ਉਧਰੋਂ ਥੋੜ੍ਹਾ ਥੋੜ੍ਹਾ ਟਰੈਕ ਪੱਖਿਆਂ ਤੋਂ ਵੱਧ ਕੇ ਥੋੜ੍ਹਾ ਜਿਹਾ ਆਈ ਜਾਂਦਾ। ਸਾਫ਼ ਪਾਣੀ ਚੋਂ ਭੱਜ ਭੱਜ ਇੱਧਰ ਆਉਂਦੇ ਆ ਜੀਵ ਵੀ। ਤੇ ਬੰਦਾ ਸੋਚਦਾ ਨਹੀਂ ਕਿ ਮੈਂ ਕੀ ਕਰਦਾ, ਗੰਦੇ ਕੰਮ ਕਿਉਂ ਕਰਦਾ। ਜੀਵ ਹੀ ਇੰਨੇ ਇਹਨਾਂ 'ਚ ਦਿਮਾਗ ਹੈ ਤਾਂ ਬੰਦੇ ਤਾਂ ਬਹੁਤ ਜ਼ਿਆਦੇ ਆ, ਤੇ ਫਿਰ ਵੀ ਬੰਦਾ ਗੰਦ ਤੇ ਡੁੱਲ ਜਾਂਦਾ। ਤੁਹਾਨੂੰ ਪੱਖੇ ਦਿਖਾਉਂਦੇ ਆ, ਦੋ ਚੱਲੀ ਜਾਂਦੇ ਜੀ। ਇਹ ਬਹੁਤ ਵੱਡਾ ਪਾਣੀ ਪਾਉਣਾ ਧਰਮ ਦਾ ਕੰਮ ਹੈ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਸੇਵਾਦਾਰ ਲੱਗੇ ਹੋਏ। ਦੋ ਟਰੈਕਟਰ ਚੱਲੀ ਜਾਂਦੇ ਆ। ਵਾਟਰ ਵਰਕਸ 'ਚ ਪਾਣੀ ਖਤਮ ਹੋ ਗਿਆ ਸੀ ਜੀ, ਤਾਂ ਹੁਣ 6-7 ਘੰਟੇ ਪੈਣਗੇ 8 ਆਏ ਮੋਗੇ ਤੋਂ, ਕੁਛ ਉੱਧਰੋਂ 6 ਆਏ ਤੋਂ ਪਊਗਾ ਜੀ। ਡਿੱਗੀਆਂ ਭਰ ਜਾਣਗੀਆਂ, ਕੁਛ ਖਾਲੀ ਦਾ ਆਜੂ। ਦੋਨਾਂ ਮੋਘਿਆਂ ਦਾ ਪਾਣੀ ਇਕੱਠਾ ਕੀਤਾ। ਇਹਦੀ ਸੇਵਾ ਕਰੋ ਜਿਹੜੀ ਸਫਲ ਹੋ ਜਾਏ ਜੀ। ਇਹ ਬਹੁਤ ਵੱਡਾ ਧਰਮ ਦਾ ਕੰਮ ਹੈ, ਬਹੁਤ ਵੱਡੀ ਸੇਵਾ ਹੈ ਪਾਣੀ ਆਈ ਜੀ। ਪਾਣੀ ਕਿੰਨੀ ਬਹੁਤ ਔਖਾ ਸੀ ਪਿੰਡ। ਬੋਰਾਂ ਦਾ ਸਾਧਨ ਹੈ ਨਹੀਂ ਇੱਥੇ ਜੀ, ਹੈਗਾ ਤੇ ਉਹ ਪੂਰੇ ਨਹੀਂ ਆਉਂਦੇ, ਖਾਰਾ ਹੈ ਥੋੜ੍ਹਾ ਘਣਾ, ਦੋ ਕੁ ਹੀ ਆ ਮਿੱਠੇ। ਉਹ ਵਿਚਾਰੇ ਸਾਰਾ ਦਿਨ ਖੜ੍ਹਦੇ ਨਹੀਂ, ਉਹ ਚੱਲ ਚੱਲ ਕੌੜੇ ਹੋ ਜਾਂਦੇ ਆ। ਆਹ ਪੱਖੀ ਲੱਗੀ ਪਈ ਫਾਰਮ ਤੇ, ਤੇ ਦੂਜੀ ਉਹ ਟਰੈਕਟਰ ਤੇ ਲੱਗੀ ਪਈ ਆ। ਆਹ ਚਾਚੇ ਖੜੇ ਆ, ਸਰਪੰਚ ਖੜਾ ਇੱਕ ਜੀ ਸਾਡਾ ਮੌਜੂਦਾ ਸਰਪੰਚ।
ਸਾਰਾ ਪਿੰਡ ਸਹਿਯੋਗ ਕਰ ਰਿਹਾ ਜੀ। ਇੱਧਰ ਰੋਕ ਕੇ ਇੱਥੋਂ ਲੋਰਿੰਗ ਚੱਲੀ ਜਾਂਦੇ ਆ। ਇਹ 3 ਵਜੇ ਦੇ ਚਲਾਏ ਆ ਤੇ 10 11 ਵਜੇ ਤਾਈਂ ਚੱਲਣਗੇ। ਤੇ ਫਿਰ ਅੱਜ ਰਾਤ ਨੂੰ ਉਧਰੋਂ 6 ਆਏ ਦਾ ਪਾਉਣਾ। ਇਧਰੋਂ ਮਰਬਾ ਲਿਫਾਫੇ ਵਿਛਾ ਕੇ ਤੇ ਉਧਰ ਵਾਟਰ ਵਾਸਤੇ ਸਿੱਟੇ ਆ। ਉਹ ਫੇਰ ਵੀਡੀਓ ਪਾਉਂਦੇ ਆ, ਉਹ 'ਚ ਦਿਖਾਉਂਦੇ ਆ ਤੁਹਾਨੂੰ ਡਿੱਗੀਆਂ ਕਿੰਨੀਆਂ ਹੋਣ ਕਿੰਨੀਆਂ ਨਹੀਂ। ਵੀਡੀਓ ਕਿਵੇਂ ਲੱਗੀ ਦੱਸਿਓ ਵੀਰ ਜੀ, ਜ਼ਰੂਰ ਸ਼ੇਅਰ ਕਰਿਓ ਤੇ ਕਿੱਥੇ ਕਿੱਥੇ ਪਾਣੀ ਆਏ ਪਾਉਂਦੇ ਆ। ਸਪੋਰਟ ਕਰੋ ਵੀਰ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।